ਜਾਫੀ ਨੂੰ ਬੁਲਟ ਮੋਟਰਸਾਈਕਲ ਤੇ 18 ਤਰੀਕ ਨੂੰ ਕਹਿੰਦੇ ਅਕੈਡਮੀਆਂ ਦੇ ਵਿੱਚ ਵੀ ਮੋਟਰਸਾਈਕਲ ਦਿੱਤੇ ਜਾਣਗੇ।
14.5 ਤੇ 15 ਪੁਆਇੰਟ। ਗੇਲ ਕਹਿੰਦਾ ਵੀ ਜਿਹੜੀ ਟੀਮ ਦੇ ਪਹਿਲਾਂ ਹੋਣਗੇ ਉਹ ਟੀਮ ਇਸ ਮੈਚ ਦੀ ਜੇਤੂ ਟੀਮ ਹੋਊਗੀ।
ਕੋਈ ਵੀ
ਮੈਚ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ।
ਬਾਪ ਤਕੜਾ ਖੇਡਿਆ, ਬਾਪ ਤਕੜਾ ਖੇਡਿਆ ਤੇ ਪੁੱਤ ਦੀ ਚੜ੍ਹਤ ਵੀ ਪਾਉਂਦਾ ਹੈ ਰੇਡ ਨਾਲ ਪੂਰੀ ਇਹ ਮੜਕ ਵੀ। ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਹੈ ਯਾਰੋ ਸੁਲਤਾਨ ਦਾ। ਵਿੱਚ ਮੋਗੇ ਦੇ ਪਿੰਡ ਸੈਦੋ ਕੇ ਪੈਂਦਾ, ਮੋਹਣੇ ਦੀ ਕੌਡੀ ਦਾ ਵਾਰਸ ਜਿੱਥੇ ਰਹਿੰਦਾ, ਫੋਨਾਂ ਵਿੱਚ ਵੱਜਦੇ ਇਸ ਮੁੰਡੇ ਦੇ ਗੀਤ ਬਈ। ਜਾਫੀ ਕਬੱਡੀ ਦਾ ਸਟਾਰ ਸੈਦੋ ਕੇ ਵਾਲਾ, ਸੈਦੋ ਕੇ ਵਾਲਾ ਬਲਜੀਤ।
ਉਹ ਵਾਹ ਨੌਜਵਾਨ,
ਇਹ ਹੈ ਸਵਾਦ ਕਰਦਾ
ਆਓ ਮੇਰੇ ਵੀਰ ਸਾਕੇ ਖੜ ਖੜ ਦਿੰਦੇ ਲੋਕੀ ਸਾਨ ਜੱਟ ਨੂੰ,
ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ
ਜੱਟ ਨੂੰ। ਆਇਆ ਭੀਮ ਮਾਣੂਕੇ ਵਾਲਾ, ਮਿੰਟੂ ਸਰਪੰਚ ਲੱਭੀ ਨੰਗਲ ਮੇਜਰ ਬਰਾੜ ਵੱਲੋਂ ਐਲਾਨ ਹੋਇਆ, ਅਗਲੇ ਸਾਲ ਨੂੰ ਬੀਲੇ ਦੇ ਕਬੱਡੀ ਕੱਪ ਤੇ ਕਹਿੰਦੇ ਸਵਿਫਟ ਗੱਡੀ ਦਿੱਤੀ ਜਾਣੀ ਹੈ। ਭੀਮ ਮਾਣੂਕੇ ਵਾਲਾ ਗੁਰਦੀਪ ਤਕੀਪੁਰੀਏ ਤੋਂ ਪੁਆਇੰਟ ਲੈ ਕੇ ਵਾਪਸ ਗਿਆ। ਆਹ ਖਿਡਾਰੀ ਕਹਿੰਦੇ ਸੁਲਤਾਨ ਦਾ ਛੋਟਾ ਵੀਰ ਹੈ ਮੇਰੇ ਵੀਰੋ। ਪ੍ਰੀਤੇ ਨੇ ਆਪ ਤਕੜੀ ਕਬੱਡੀ ਖੇਡੀ ਤੇ ਅੱਜ ਕੱਲ ਕਹਿੰਦੇ ਦੋਨੋਂ ਪੁੱਤ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਬਹੁਤ ਤਕੜੀ ਖੇਡ ਖੇਡਦੇ ਆ। ਇੱਕ ਪਾਸੇ ਜਲਾਲਪੁਰ ਦਾ ਪਾਲਾ, ਦੂਸਰੇ ਪਾਸੇ ਦੱਲੀ ਸੌਂਸਪੁਰ ਦਾ, ਦੱਲੀ ਸੌਂਸਪੁਰ ਦਾ ਭਵਾਨੀਗੜ੍ਹ ਦਾ ਏਰੀਆ, ਸੌਰੀ ਭਾਦਸੋਂ ਦਾ ਏਰੀਆ, ਪਰ ਜਲਾਲਪੁਰ ਦੇ ਸੋਹਣ ਸਿੰਘ ਦੇ ਪੁੱਤਰ ਨੂੰ ਦੁਨੀਆ ਜਾਣਦੀ ਹੈ। ਉਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਪੁਆਇੰਟ ਜਾਫੀ ਦਾ। ਜੱਗਾ ਖਹਿਰਾ ਮਨੀਲਾ, ਸਿਮਰਜੀਤ ਮਨੀਲਾ, ਜੀਤਾ ਮਨੀਲਾ, ਲక్ష్ਮਣ ਮਨੀਲਾ, ਬੱਬੂ ਮਨੀਲਾ, ਰਾਜੂ ਮਨੀਲਾ, ਜੱਗੀ ਖੋਟੇ ਤੇ ਅਜੇ ਕੁਮਾਰ ਪਾਲ ਮਨੀਲਾ। ਲੈ ਵੀ ਬਾਈ, ਇਹ ਕਿਹਦੇ ਲਈ ਮਾਨ ਸਨਮਾਨ ਹੈ ਦੱਸੀ ਜਰਾ।
ਲਓ ਇਸ ਲਈ ਲਾਡੀ
ਬਲਜੀਤ ਸੈਦੋਕੇ ਵਾਲੇ ਦੇ ਲਈ ਮਾਨ ਸਨਮਾਨ ਆਏ ਹੈ।
ਨਿਹਾਲ ਸਿੰਘ ਵਾਲੇ ਕੋਲੇ ਪਿੰਡ ਨੌਜਵਾਨ ਦਾ ਲਾਡੀ ਹੈ ਨਾ ਕੌਡੀ ਦੇ ਸੱਜਰੇ ਤੂਫਾਨ ਦਾ, ਲਾਡੀ ਹੈ ਨਾ ਕੌਡੀ ਦੇ ਸੱਜਰੇ ਤੂਫਾਨ ਦਾ। ਉਧਰ ਮੌੜ ਕਕਰਾਲੇ ਵਾਲਾ ਮੇਰੇ ਵੀਰੋ ਤੇ ਨਾਲ ਗੁਰਦੀਪ ਤਕੀਪੁਰ ਦਾ।
ਇੱਕ ਪਾਸੇ ਮੌੜ ਕਕਰਾਲੇ ਵਾਲਾ ਮੇਰੇ ਵੀਰੋ, ਇਸ ਸਾਲ ਇੰਡੀਆ ਦੀ ਟੀਮ ਵੱਲੋਂ ਖੇਡਿਆ ਵਰਲਡ ਕੱਪ ਦੇ ਵਿੱਚ, ਤੇ ਦੂਸਰੇ ਪਾਸੇ ਵੀਰ
ਭੀਮੇ ਵੱਲੋਂ ਬਲਜੀਤ ਸੈਦੋਕੇ ਦੇ ਲਈ 100 ਰੁਪਏ ਦੇ ਮਾਨ ਸਨਮਾਨ ਨੇ। ਭੀਮਾ ਦੀਨੇ ਵਾਲਾ ਮੇਰੇ ਵੀਰੋ। ਸੁਲਤਾਨ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਸੁਲਤਾਨ ਮੇਰੇ ਵੀਰੋ, ਜੇ ਤੇ ਅੱਜ ਦੀਆਂ ਟੀਮਾਂ ਵਧੀਆ ਲੱਗੀਆਂ ਇੱਕ ਵਾਰੀ ਤਾੜੀ ਮਾਰ ਕੇ ਜ਼ਰੂਰ ਦੱਸ ਦਿਓ ਮੇਰੇ ਵੀਰੋ। ਰੌਂਤੇ ਦਾ
ਫੱਤੀ ਮੇਲੇ ਵੱਲੋਂ ਬਲਜੀਤ ਦੇ ਲਈ 100 ਰੁਪਏ ਦੇ ਮਾਨ ਸਨਮਾਨ।
ਮੇਰੀ ਵੀ ਸੁਲਤਾਨ ਕਬੱਡੀ ਪਾ ਰਿਹਾ।
ਬੇਨਤੀ ਹੈ
ਸੁਲਤਾਨ ਭੀਮੇ ਵੱਲੋਂ ਸੁਲਤਾਨ ਦੇ ਲਈ 100 ਰੁਪਏ ਦੇ ਮਾਨ ਸਨਮਾਨ ਆਏ ਹੈ।
ਲਓ ਜੀਵਨ ਮੇਰੇ ਵੀਰੋ,
ਕਹਿੰਦੇ ਗਾਗੋ ਉਹਨਾਂ ਨੇ ਬਾਬਾ ਕਾਹਨਦਾਸ ਕਬੱਡੀ ਕਲੱਬ ਦੇ ਲਈ ਬੁਲਾਇਆ।
ਲਓ ਮਾਣੂਕੇ ਵਾਲਾ ਇਸ ਲਈ ਕਹਿੰਦੇ ਜੀਵਨ ਕਬੱਡੀ ਪਾ ਰਿਹਾ।
ਲਓ ਜੀਵਨ ਦੀ ਪਈ ਹੋਈ ਕਬੱਡੀ, ਚਾਰ ਜਾਫੀ ਤਿਆਰ ਨੇ, ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੁੰਦਾ ਹੈ, ਗੱਲ ਸਮੇਂ ਦੀ ਹੈ। ਇਸ ਲਈ ਜੀਵਨ ਮਾਣੂਕੇ ਵਾਲਾ ਮੇਰੇ ਵੀਰੋ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ।
ਉਧਰ ਸਰਦਾਰ ਹਰਨੇਕ ਸਿੰਘ ਜੀ ਮੇਰੇ ਵੀਰੋ ਪੁੱਜੇ ਹੋਏ ਨੇ ਤੇ ਨਾਲ ਸਾਡਾ ਵੀਰ ਰਮਨਾ ਮੇਰੇ ਵੀਰੋ ਐਬਸਫੋਰਡ ਤੋਂ ਗੋਰੇ ਉਹਨਾਂ ਦੇ ਨਾਲ ਪੁੱਜਿਆ ਹੋਇਆ। ਲੈ ਵੀ ਨੌਜਵਾਨ ਹੈ, ਜੀ ਆਇਆਂ ਨੂੰ ਹੈ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਦਲਜੀਤ ਸਿੰਘ ਦੱਲੀ, ਇਹ ਜਲਾਲਪੁਰ ਦਾ ਪਾਲਾ ਕੇ ਜਿਹੜਾ ਮਲਿਆਂ ਦਾ ਝਾਫਾ ਏ, ਪੁੱਠੇ ਸਿੱਧੇ ਦਾਅ ਲਾ ਕੇ ਚੜ੍ਹਦਾ ਕਟਾਪਾ ਏ। ਜਲਾਲਪੁਰ ਦੇ ਸੋਹਣ ਸਿੰਘ ਦਾ ਪੁੱਤਰ, ਟਰੈਕਟਰਾਂ ਦਾ ਜੇਤੂ, ਗੱਡੀਆਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਦੁਨੀਆ ਦਾ ਸਭ ਤੋਂ ਮਹਿੰਗਾ ਜਾਫੀ ਜਲਾਲਪੁਰ ਦਾ ਪਾਲਾ, ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ 1 ਲੱਖਾਂ ਜਾਂ ਪੁਆਇੰਟ ਦਾ ਵਾਧਾ ਕਰਦਾ ਹੋਇਆ। ਉਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਜਗਮੀਤ ਸਿੰਘ ਭੀਮ ਮਾਣੂਕੇ ਗਿੱਲਾਂ ਵਾਲਾ ਮੇਰੇ ਵੀਰੋ, ਗੁਰਲਾਲ ਪੁੱਜਿਆ ਹੋਇਆ। ਕਾਬਲੋਣੀ ਕਹਿੰਦੇ USA ਦੇ ਵਿੱਚ ਬੈਠੇ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਆ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਨੌਜਵਾਨ ਜਗਮੀਤ ਸਿੰਘ ਭੀਮ ਕਬੱਡੀ ਪਾਉਂਦਾ ਹੋਇਆ। ਕੱਥੂ ਕਹਿੰਦੇ ਪੱਤੋਂ ਵਾਲਾ ਇਟਲੀ ਦੇ ਵਿੱਚ ਬੈਠਾ, ਇੱਕ ਪਾਸੇ ਗੁਰਦੀਪ ਭਾਊ ਤਕੀਪੁਰ ਪਿੰਡਾ ਲੌਂਗੋਵਾਲ ਦੇ ਲਾਗੇ ਇਸ ਨੌਜਵਾਨ ਦਾ, ਤੇ ਦੂਸਰੇ ਪਾਸੇ ਮੇਰੇ ਵੀਰੋ ਭੀਮ ਮਾਣੂਕੇ ਵਾਲਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਨੈਬ ਸਿੰਘ ਡੈਣੀ ਦਾ ਫੈਸਲਾ ਹੈ, ਨੈਬ ਸਿੰਘ ਡੈਣੀ ਦਾ ਫੈਸਲਾ ਵੀ ਪੁਆਇੰਟ ਰੇਡਰ ਦਾ।
ਅਗਲਾ ਮੈਚ ਜਿਹੜੀਆਂ ਟੀਮਾਂ ਦੇ ਦਰਮਿਆਨ ਹੋਣਾ, ਕਿਰਪਾ ਕਰਕੇ ਮੰਦਰ ਉਹਨਾਂ ਨੂੰ ਬੇਨਤੀ ਹੈ ਵੀ ਅਨਾਉਂਸ ਕਰ ਦਿੱਤਾ ਜਾਵੇ।
75 ਕਿਲੋ ਦਾ ਮੇਰਾ ਖਿਆਲ ਆ ਵੀ ਫਾਈਨਲ ਮੈਚ ਜਿਹੜਾ ਖੇਡਿਆ ਜਾਣਾ ਹੈ, 75 ਕਿਲੋ ਦਾ ਫਾਈਨਲ ਮੈਚ ਦੀਆਂ ਟੀਮਾਂ, ਮੰਦਰ ਵੀਰ ਨੂੰ ਬੇਨਤੀ ਆ ਵੀ ਉਹ ਵੀ ਆਪਾਂ ਬੋਲ ਲਈਏ।
ਲਓ ਸੁਲਤਾਨ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਬਲਜੀਤ ਸੈਦੋਕੇ ਵਾਲਾ ਦੁਨੀਆ ਦਾ ਕਹਿੰਦੇ ਫਲੱਡ ਜਾਫੀ, ਪਰ ਸੁਲਤਾਨ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ।
ਹੈਲੋ, ਉਧਰ ਬਲਜੀਤ
ਰਾਈਆ ਤੇ ਮਾਣੂਕੇ ਗਿੱਲ ਦੋਵੇਂ 75 ਕਿਲੋ ਦੀਆਂ ਟੀਮਾਂ ਪਹੁੰਚਣ।
ਰਾਈਆ ਤੇ ਮਾਣੂਕੇ ਗਿੱਲ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਆ ਵੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਰਾਈਆ ਤੇ ਮਾਣੂਕੇ ਗਿੱਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਉਣ। ਉਧਰ ਚੌਂਕੀ ਇੰਚਾਰਜ ਇਕਬਾਲ ਹੁਸੈਨ ਜੀ ਦੋਨੋਂ ਟੀਮਾਂ ਦੇ ਲਈ ਨੇਕੀ ਮੱਲੀ ਕਹਿੰਦਾ ਵੀ 100-100 ਰੁਪਏ ਦਾ ਮਾਨ ਸਨਮਾਨ ਪੁੱਜਦਾ ਕਰਦੇ ਐ। ਇਹ ਆ ਮਾਣੂਕੇ ਗਿੱਲਾਂ ਵਾਲਾ ਲਾਡੀ ਮੇਰੇ ਵੀਰੋ ਕਬੱਡੀ ਦਾ ਸਟਾਰ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਦੁਨੀਆ ਟਿਕੀ ਬੈਠੀ ਹੈ ਵੀ ਰੌਂਤੇ ਦੇ ਕਬੱਡੀ ਕੱਪ ਦੇ ਜਿਹੜੇ ਪਹਿਲੇ ਰਾਊਂਡ ਦੇ ਵਿੱਚ ਵੀ ਮੈਚ ਬੜੇ ਤਕੜੇ ਖੇਡੇ ਗਏ, ਦੂਜੇ ਰਾਊਂਡ ਦੇ ਵਿੱਚ ਵੀ ਤੇ ਤੀਜੇ ਰਾਊਂਡ ਦੇ ਵਿੱਚ ਵੀ ਬਹੁਤ ਤਕੜੀ ਖੇਡ ਮੇਰੇ ਵੀਰੋ ਖੇਡੀ ਜਾਵੇਗੀ।
ਬਿਸ਼ਨ ਦਿਆਲ ਤੇ ਕਿਰਤੀ ਮਾਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭਗਤੇ ਵਾਲੇ ਲਾਈਟਾਂ ਵਾਲੇ ਬਾਈਆਂ ਦਾ ਨੇਕੀ ਆਖਦਾ ਵੀ ਬਹੁਤ ਬਹੁਤ ਧੰਨਵਾਦ ਹੈ। ਰੇਸ਼ਮ ਦਿਆਲ ਤੇ ਕੀਰਤ ਦਿਆਲ ਕੈਨੇਡਾ, ਉਹਨਾਂ ਵੱਲੋਂ ਵੀ ਮੇਰੇ ਵੀਰੋ ਵੱਡੇ ਯੋਗਦਾਨ ਨੇ, ਗਹਿ ਕਦਮੇ ਯੋਗਦਾਨ ਅੱਜ ਇਸ ਕਬੱਡੀ ਕੱਪ ਦੇ ਲਈ।
ਅੱਜ ਪਹਿਲਾ ਪ੍ਰਾਈਜ਼ ਰੇਸ਼ਮ ਦਿਓਲ ਤੇ ਕੀਰਤ ਦਿਓਲ ਵੱਲੋਂ ਦਿੱਤਾ ਜਾ ਰਿਹਾ ਹੈ।
ਲਓ ਜੀਵਨ ਮਾਣੂਕੇ ਵਾਲਾ ਮੇਰੇ ਵੀਰੋ ਇੱਧਰ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਅਗਲੀ ਕਬੱਡੀ ਸੁਲਤਾਨ, ਕਬੱਡੀ ਦਾ ਮਹਾਨ ਖਿਡਾਰੀ ਮੇਰੇ ਵੀਰੋ, ਪ੍ਰੀਤੇ ਸ਼ਮਸ਼ਪੁਰੀਏ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਉਧਰ ਕਿਰਨਜੀਤ ਸਿੰਘ ਜੀ ਮਿੰਟੂ ਸਰਪੰਚ, ਰਾਜਾ ਸੱਦੋ ਵਾਲੀਆ, ਗੋਰਾ ਮੱਝੂ ਕੇ ਵਾਲਾ ਮੇਰੇ ਵੀਰੋ ਆਪਣੇ ਸਾਥੀਆਂ ਦੇ ਨਾਲ ਪੁੱਜੇ ਹੋਏ ਹੈ। ਵਾਰੇ ਵਾਲੀਆ ਟੋਨਾ, ਨਾਲ ਕਹਿੰਦੇ ਰਾਮ ਸਿੰਘ ਸਰਪੰਚ ਮਾਣੂਕੇ ਵਾਲਾ, ਕਮਲ ਕਿੰਦੀ ਦਾਦ, ਨਾਲ ਦੀਪੇ ਹੋਣੀ ਮਨਸੂਰਾ ਪਿੰਡ ਤੋਂ ਸੇਵਕ ਤਰੀਕੇ ਹੋਣੀ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅੱਜ ਪਾਲਾ ਵੀ ਕਹਿੰਦੇ ਟੋਨੇ ਦੇ ਸੱਦੇ ਤੇ ਮੇਰੇ ਵੀਰੋ ਮਾਣੂਕੇ ਦੀ ਟੀਮ ਦੇ ਵਿੱਚ ਖੇਡਣ ਦੇ ਲਈ ਪੁੱਜਿਆ ਹੋਇਆ ਹੈ। ਜਲਾਲਪੁਰ ਦਾ ਮਹਾਨ ਕਬੱਡੀ ਦਾ ਜਾਫੀ ਇਸ ਵੇਲੇ ਫੜਿਆ ਹੋਇਆ ਗਿੱਟਾ। ਲਓ ਬੱਲੇ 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 ਹੋ ਗਈ ਮਿੱਤਰੋ। ਪੁਆਇੰਟ ਕਹਿੰਦੇ ਜਲਾਲਪੁਰੀਏ ਦਾ।
ਪੁਆਇੰਟ ਜਲਾਲਪੁਰੀਏ ਦੇ ਪਾਲੇ ਦੇ ਹਿੱਸੇ ਜਾ ਜੁੜਿਆ।
ਇਸ ਸਾਲ ਕਹਿੰਦੇ ਕੈਨੇਡਾ ਦੀ ਅਲਬਰਟਾ ਸਟੇਟ ਦੇ ਵਿੱਚ ਵੀ ਪਾਲਾ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ ਵੱਲੋਂ ਜੱਫੇ ਲਾਵੇਗਾ।
ਭੀਮਾ ਉਧਰ ਭੀਮਾ ਦੀਨਾ ਸਾਹਿਬ ਵਾਲਾ ਕਹਿੰਦਾ ਵੀ 100 ਰੁਪਿਆ ਮੇਰੇ ਵੀਰੋ ਮਾਣੂਕੇ ਗਿੱਲ ਵਾਲੇ ਜੀਵਨ ਦੇ ਲਈ ਹੈ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇੱਕ ਪਾਸੇ ਬਲਦੇਵ ਭੁੱਲਰ ਹੋਣਾ ਦੇ ਸੱਦੇ ਤੇ ਪੁੱਜੀ ਟੀਮ ਮੇਰੇ ਵੀਰੋ ਸ਼ਮਸਪੁਰ ਦੀ, ਤੇ ਦੂਸਰੇ ਪਾਸੇ ਟੋਨੇ ਦੇ ਸੱਦੇ ਤੇ ਪੁੱਜੀ ਹੋਈ ਟੀਮ ਮੇਰੇ ਵੀਰੋ ਮਾਣੂਕੇ ਗਿੱਲ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇੱਕ ਪਾਸੇ ਭੀਮ ਤੇ ਦੂਸਰੇ ਪਾਸੇ ਨੌਜਵਾਨ ਗੁਰਦੀਪ, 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 ਵਾਹ, ਪੁਆਇੰਟ
ਲਓ ਭੀਮ ਗੁਰਦੀਪ ਨੰਗਲ ਵੱਲੋਂ ਕਹਿੰਦੇ ਭੀਮ ਦੇ ਲਈ 500 ਰੁਪਏ ਦੇ ਮਾਨ ਸਨਮਾਨੇ। ਗੁਰਦੀਪ ਨੰਗਲ ਤੇ ਗੁਰਲਾਲ ਉਹਨਾਂ ਵੱਲੋਂ 500 ਦੇ ਮਾਨ ਸਨਮਾਨ ਮਾਣੂਕੇ ਵਾਲੇ ਭੀਮ ਦੇ ਲਈ ਹੈ।
ਦਲਜੀਤ ਸਿੰਘ ਧਨੋਆ ਕਬੱਡੀ ਪਾ ਰਿਹਾ ਹੈ, ਧਨੋਆ ਪਰਿਵਾਰ ਹੈ ਮੇਰੇ ਵੀਰੋ। ਉਧਰ ਵੇਖਦਾ ਵੀ ਸਿੱਧੂ ਪਰਿਵਾਰ ਦਾ ਰੈਂਡੀ ਆਰਟਨ ਵਾਲਾ ਟੈਟੂ ਬਣਾਇਆ ਹੋਇਆ, ਦੁਨੀਆ ਦੇ ਸਟਾਰ ਜਾਫੀ ਨੇ। ਜਲਾਲਪੁਰੀਏ ਪਾਲੇ ਦੇ ਨਾਲ ਮੁਕਾਬਲਾ ਹੈ, ਜਲਾਲਪੁਰੀਏ ਪਾਲੇ ਦੇ ਨਾਲ ਮੁਕਾਬਲਾ ਹੈ ਮੇਰੇ ਵੀਰੋ। ਹਰਨੇਕ ਸਿੰਘ ਜੀ ਦਿਆਲਪੁਰਾ, ਹਰਨੇਕ ਸਿੰਘ ਜੀ ਦਿਆਲਪੁਰਾ ਪਾਲੇ ਦੇ ਜੱਫੇ ਤੇ 500 ਦਾ ਮਾਨ ਸਨਮਾਨ ਪੁੱਜਦਾ ਕਰਦੇ ਆ।
ਜੇ ਤਾਂ ਅੱਜ ਦੇ ਟੂਰਨਾਮੈਂਟ ਦਾ ਸਵਾਦ ਆਇਆ ਤਾਂ ਖੁੱਲ ਕੇ ਤਾੜੀ ਮਾਰ ਦਿਓ। ਇਸ ਲਈ
500 ਬਲਦੇਵ ਭੁੱਲਰ ਵੱਲੋਂ ਦੱਲੀ ਦੇ ਲਈ ਮਾਇਆ ਦੇ ਗੱਫੇ ਆਏ ਆ।
ਇਧਰ ਲਾਡੀ ਨੂੰ ਤਕੜਾ ਜੱਫਾ ਲਾ ਕੇ ਨੌਜਵਾਨ ਆਪਣੀ ਟੀਮ ਦੇ ਹਿੱਸੇ। ਸ਼ਮਸ਼ਪੁਰੀਆ ਮੇਰੇ ਵੀਰੋ ਪ੍ਰੀਤਮ ਭਲਵਾਨ ਦਾ ਪਿੰਡ ਹੈ। ਸੁਲਤਾਨ ਕਬੱਡੀ ਦਾ ਸਟਾਰ ਅੱਜ ਕਹਿੰਦੇ ਪਾਲਾ ਤੇ ਨਾਲ ਕਹਿੰਦੇ ਬਲਜੀਤ ਸੈਦੋਕੇ ਵਾਲਾ ਮਾਣੂਕੇ ਗਿੱਲ ਦੀ ਟੀਮ ਦੇ ਲਈ ਖੇਡ ਰਿਹਾ ਹੈ। ਬਲੀ ਵਾਲੇ ਵੀਰ ਨੂੰ ਬੇਨਤੀ ਹੈ,
ਉਧਰ ਨੇਕੀ ਮੱਲੀ ਕਹਿੰਦਾ ਵੀ 500 ਰੁਪਿਆ ਮੇਰੇ ਵੱਲੋਂ। ਨੇਕੀ ਕਿਹਦੇ ਲਈ ਆ ਨੌਜਵਾਨਾਂ, ਦੱਸੀ ਜਰਾ ਕਿਹਦੇ ਲਈ?
ਲਓ ਇਸ ਵੇਲੇ ਪਈ ਹੋਈ ਕਬੱਡੀ ਸੁਲਤਾਨ ਦੀ।
ਅੱਜ ਤੇ ਚਾਬੀ ਤੇਰੇ ਹੱਥ ਦੇ ਵਿੱਚ ਆ, ਬੈਗ ਤੇਰੇ ਹੱਥ ਦੇ ਵਿੱਚ ਆ ਨੌਜਵਾਨਾਂ, ਜਿਹਨੂੰ ਮਰਜ਼ੀ ਮਾਨ ਸਨਮਾਨ ਦੇ ਦੇ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਸੁਲਤਾਨ, ਸੁਲਤਾਨ, ਸੁਲਤਾਨ ਮੇਰੇ ਵੀਰੋ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਸੁਲਤਾਨ। ਜੇ ਜੀਵਨ ਦੀ ਖੇਡ ਨੂੰ ਪਿਆਰ ਕਰਦੇ ਇੱਕ ਤਾੜੀ ਮਾਰ ਕੇ ਦੱਸ ਦਿਓ ਮੇਰੇ ਵੀਰੋ, ਇਹ ਆ ਮਾਣੂਕੇ ਗਿੱਲਾਂ ਵਾਲਾ ਜੀਵਨ।
ਅਗਲੇ ਮੈਚ ਦੀਆਂ 75 ਕਿਲੋ ਦੀਆਂ ਦੋਨੋਂ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣ। ਲਓ, ਜੀਵਨ ਕਹਿੰਦੇ ਇਸ ਸਾਲ ਇੰਗਲੈਂਡ ਖੇਡੂਗਾ ਦਰਸ਼ਕ ਵੀਰੋ।
ਉਧਰ ਨਾਰ ਤੇ ਕਿੱਕਰ ਕਹਿੰਦੇ ਕਬੱਡੀ ਦੇ ਖਿਡਾਰੀ ਨੇ, ਇਸ ਨਗਰ ਦੇ ਪੁਰਾਣੇ ਖਿਡਾਰੀ ਹੈ। ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡਾ ਮਾਣ ਸਨਮਾਨ ਪੁੱਜਦਾ ਕਰਦੇ ਹੈ ਨਾਰ ਤੇ ਕਿੱਕਰ। ਉਧਰ ਵੱਲੋਂ 500 ਰੁਪਿਆ ਜੀਵਨ ਮਾਣੂਕੇ ਦੇ ਲਈ ਆਇਆ।
ਇਧਰ ਜੀਵਨ ਦੇ ਲਈ ਲਓ, ਸੁਲਤਾਨ ਬਾਪ ਤਕੜਾ ਖੇਡਿਆ ਤੇ ਪੁੱਤ ਦੀ ਚੜ੍ਹਤ ਵੀ, ਪਾਉਂਦਾ ਏ ਰੇਡ ਨਾਲ ਪੂਰੀ ਏ ਮੜਕ ਵੀ। ਦੁਨੀਆ ਤੇ ਛਾਇਆ ਪੁੱਤ ਪੀਤੇ ਭਲਵਾਨ ਦਾ, ਪੁੱਤ ਪ੍ਰੀਤਮ ਭਲਵਾਨ ਦਾ। ਬੱਚੇ ਬੱਚੇ ਦੀ ਜ਼ਬਾਨ ਤੇ ਨਾਮ ਹੈ ਸੁਲਤਾਨ ਦਾ। ਪਰ ਸੈਦੋ ਕੇ ਵਾਲਾ ਉਹ ਜਾਫੀ ਹੈ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਇਹ ਹੈ ਬਲਜੀਤ ਸੈਦੋ ਕੇ ਵਾਲਾ ਮੇਰੇ ਵੀਰੋ।
ਇਧਰ ਮਨਦੀਪ ਸਿੰਘ ਲਾਡੀ ਮੇਰੇ ਵੀਰੋ, ਐਬਸਫੋਰਡ ਦੀ ਖੇਡ ਕਲੱਬ ਨੇ ਕਹਿੰਦੇ 155 ਪਾਉਂਡ ਦੇ ਵਿੱਚ ਮਾਣ ਬਖਸ਼ਿਆ ਇਸ ਖਿਡਾਰੀ ਨੂੰ। ਉਧਰ ਪਾਉਂਦਾ ਹੋਇਆ ਰੇਡ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਅੱਜ ਲਿਸ਼ਕਦੀਆਂ ਫਿਰਨ ਜਵਾਨੀਆਂ ਨਹੀਂ।
ਰੂਬੀ ਸਰਪੰਚ ਜੀ ਦਦਾਰੇਵਾਲ ਤੋਂ ਮਾਣੂਕਿਆਂ ਦੀ ਟੀਮ ਦੇ ਲਈ 500 ਦੇ ਮਾਨ ਸਨਮਾਨ ਪੁੱਜਦੇ ਕਰਦੇ ਆ। ਇਹ ਆ ਲਾਡੀ ਮਾਣੂਕੇ ਦਾ, ਹੈਪੀ ਦਾ ਵੀਰ ਮੇਰੇ ਵੀਰੋ। ਲਓ, ਮੁਕਾਬਲਾ ਸਖਤ ਹੈ। ਲੈ ਵੀ ਲਾਡੀ,
ਲੈ ਵੀ ਲਾਡੀ, ਇਹ ਤੇਰੀ ਗਲਤੀ ਹੈ ਨੌਜਵਾਨ, ਆਪਣੇ ਚਾਰਾਂ ਪੰਜਾਂ ਜ਼ਿਲ੍ਹਿਆਂ ਨੂੰ ਛੱਡ ਕੇ ਟੀਮ ਇੱਥੇ ਆਈ ਹੈ। ਮਾੜੀ ਸਹਿਣਸ਼ੀਲਤਾ ਆਪਾਂ ਰੱਖਿਆ ਕਰੀਏ, ਸਹਿਣਸ਼ੀਲਤਾ ਬੰਦੇ ਨੂੰ ਬੜਾ ਕਰ ਦਿੰਦੀ ਹੈ।
ਰਾਮੇ ਸਰਪੰਚ ਵੱਲੋਂ ਜੀਵਨ ਦੇ ਹਰ ਇੱਕ 5 500 100 100 ਦੇ ਇਹ ਮਾਣੂਕਿਆਂ ਦੀ ਟੀਮ ਦੇ ਹੈ ਗੇਲ।
ਨਹੀਂ ਹੋ ਗਏ। ਸਹਿਣਸ਼ੀਲਤਾ ਰੱਖੀ।